ਇਸ ਮੋੜ ਤੇ ਉੱਪਰੋਂ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿੰਨੀ ਰਫ਼ਤਾਰ ਦੇ ਨਾਲ ਥੱਲੇ ਆਉਂਦੀਆਂ ਨੇ, ਪਰ ਗਲਤ ਮੋੜ ਤੁਸੀਂ ਦੇਖ ਸਕਦੇ ਹੋ ਗੱਡੀ ਆ ਰਹੀ ਪਈ ਹੈ, ਇੱਕ ਗਲਤ ਮੋੜ ਲੈਣ ਦੀ ਤਿਆਰੀ ਹੋ ਰਹੀ ਪਈ ਹੈ। ਇਹ ਗੱਡੀ ਜਦੋਂ ਮੋੜ ਲਵੇਗੀ, ਉੱਪਰੋਂ ਕੋਈ ਵੱਡੀ ਗੱਡੀ ਆਂਦੀ ਹੈ ਤਾਂ ਦੁਰਘਟਨਾ ਹੋਣ ਦੇ ਚਾਂਸ ਪੂਰੇ ਪੂਰੇ ਵੱਧ ਜਾਂਦੇ ਨੇ।
ਇਹ ਆਪਣੇ ਨਾ ਜ਼ਿੰਦਗੀ ਦਾ ਸ਼ਾਰਟਕਟ ਕਰ ਰਹੇ ਨੇ ਤੇ ਯਮਰਾਜ ਨੂੰ ਬੁਲਾਉਂਦੇ ਨੇ ਇੱਧਰੋਂ ਟਰਨ ਕਰਕੇ। ਟ੍ਰੈਫਿਕ ਤੇਜ਼ ਆ ਰਿਹਾ ਉੱਪਰੋਂ ਦੀ ਥੱਲੇ ਨੂੰ।
ਬਿਲਕੁਲ ਜੀ, ਬਿਲਕੁਲ।
ਟਰੱਕ ਵੀ ਆ ਰਹੇ ਨੇ, ਬੱਸਾਂ ਵੀ ਆ ਰਹੀਆਂ, ਕੰਟੇਨਰ ਆ ਰਹੇ ਨੇ, ਟਰੋਲੇ ਆ ਰਹੇ ਨੇ।
ਬਿਲਕੁਲ ਜੀ।
ਇਹਨਾਂ ਨੂੰ ਇਹ ਨਹੀਂ ਹੈਗਾ ਕਿ ਜੇ ਅਸੀਂ ਟਰਨ ਕਰਦੇ ਹਾਂ, ਉਹਨਾਂ ਦੀ ਸਪੀਡ ਜ਼ਿਆਦਾ ਹੁੰਦੀ ਉਤਰਾਈ ਤੇ, ਤੇ ਬ੍ਰੇਕਿੰਗ ਨੂੰ ਟਾਈਮ ਲੱਗਦਾ ਵਾ ਤੇ ਉਹ ਵਿੱਚ ਜਾ ਕੇ ਵੱਜ ਵੀ ਸਕਦੇ ਨੇ।
ਟਾਈਮ ਲੱਗਦਾ।
ਕੋਈ ਇਹਨਾਂ ਨੂੰ ਸੈਂਸ ਨਹੀਂ ਹੈਗੀ, ਕੁਛ ਨਹੀਂ ਹੈਗਾ। ਤੁਸੀਂ ਇੱਥੇ ਖੜੇ ਹੋ, ਤੁਹਾਨੂੰ ਦੇਖ ਕੇ ਇਹ ਸਿੱਧੇ ਨਿਕਲ ਰਹੇ ਨੇ, ਨਹੀਂ ਤੇ ਹਰ ਕੋਈ ਕਹਿੰਦਾ ਵੀ ਮੈਂ ਇੱਥੋਂ ਸ਼ਾਰਟਕਟ ਲਵਾਂ ਤੇ ਉੱਪਰ ਚੜ੍ਹ ਜਾਵਾਂ।
ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਗਾਉਣ ਤੋਂ ਬਿਲਕੁਲ ਵੀ ਨਹੀਂ ਝਿਜਕਦੇ। ਪਲ ਪਲ ਤੇ ਹਰ ਦੂਸਰੀ ਜਾਂ ਤੀਸਰੀ ਗੱਡੀ ਰੋਂਗ ਟਰਨ ਲੈਣ ਨੂੰ ਪਸੰਦ ਕਰਦੀ ਹੈ।
ਇਹਨਾਂ ਨੂੰ ਆਹ ਦੇਖ ਲਓ, ਕੰਟੇਨਰ ਤੇ ਜਿਹੜੇ ਵੱਡੇ ਟਰੋਲੇ ਨੇ, ਉਹਨਾਂ ਦੀਆਂ ਬ੍ਰੇਕਾਂ ਬਹੁਤ ਮੁਸ਼ਕਲ ਨਾਲ ਲੱਗਦੀਆਂ ਜੋ ਸਪੀਡ ਤੇ ਹੁੰਦੇ ਨੇ। ਫਿਰ ਵਿੱਚ ਵੱਜਦੇ ਨੇ, ਫਿਰ ਕਹਿੰਦੇ ਟਰੱਕ ਵਾਲੇ ਦਾ ਕਸੂਰ ਸੀਗਾ, ਉਹਨਾਂ ਨੇ ਜੀ ਉਹਨੂੰ ਮਾਰਨ ਕੁੱਟਣ ਤੇ ਚਲੇ ਜਾਂਦੇ ਨੇ ਫਿਰ।
Jagbani ਪੰਜਾਬ ਕੇਸਰੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਅੱਜ ਅਸੀਂ ਤੁਹਾਨੂੰ ਇੱਕ ਲੁਧਿਆਣੇ ਦੇ ਇਹੋ ਜਿਹੇ ਰੋਡ ਤੇ ਲੈ ਕੇ ਖੜੇ ਆ ਜਿੱਥੇ ਲੋਕ ਮੌਤ ਤੋਂ ਵੀ ਨਹੀਂ ਡਰਦੇ। ਲੋਕਾਂ ਨੂੰ ਇਸ ਵਕਤ ਤੁਹਾਨੂੰ ਅਸੀਂ ਤਾਜ਼ਾ ਤਸਵੀਰਾਂ ਦਿਖਾ ਰਹੇ ਹਾਂ ਕਿ ਲੋਕ ਇਸ ਮੋੜ ਤੇ ਆ ਕੇ ਆਪਣੀ ਜ਼ਿੰਦਗੀ ਨਾਲ ਖੁਦ ਖਿਲਵਾੜ ਕਰਨਾ ਪਸੰਦ ਕਰਦੇ ਨੇ। ਇਸ ਮੋੜ ਤੇ ਉੱਪਰੋਂ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿੰਨੀ ਰਫ਼ਤਾਰ ਦੇ ਨਾਲ ਥੱਲੇ ਆਉਂਦੀਆਂ ਨੇ, ਪਰ ਗਲਤ ਮੋੜ ਤੁਸੀਂ ਦੇਖ ਸਕਦੇ ਹੋ ਗੱਡੀ ਆ ਰਹੀ ਪਈ ਹੈ, ਇੱਕ ਗਲਤ ਮੋੜ ਲੈਣ ਦੀ ਤਿਆਰੀ ਹੋ ਰਹੀ ਪਈ ਹੈ। ਇਹ ਗੱਡੀ ਜਦੋਂ ਮੋੜ ਲਵੇਗੀ, ਉੱਪਰੋਂ ਕੋਈ ਵੱਡੀ ਗੱਡੀ ਆਂਦੀ ਹੈ ਤਾਂ ਦੁਰਘਟਨਾ ਹੋਣ ਦੇ ਚਾਂਸ ਪੂਰੇ ਪੂਰੇ ਵੱਧ ਜਾਂਦੇ ਨੇ। ਸਾਡੇ ਨਾਲ ਮੌਜੂਦ ਹੈ ਇੱਕ ਸਮਾਜ ਸੇਵੀ ਲੋਕ ਸਾਡੇ ਨਾਲ ਮੌਜੂਦ ਹੈ, ਜੋ ਕਿ ਲੋਕਾਂ ਨੂੰ ਇਸ ਬਾਰੇ ਜਾਣੂ ਕਰਵਾਉਣ ਲਈ, ਸੁਚੇਤ ਕਰਵਾਉਣ ਲਈ ਪੂਰੀ ਤੋਂ ਪੂਰਨ ਦਾ ਆਪਣਾ ਜ਼ੋਰ ਲਗਾਇਆ ਹੋਇਆ ਹੈ, ਜਿਨ੍ਹਾਂ ਨੇ ਪੂਰੀ ਕੋਸ਼ਿਸ਼ ਕਰਦੇ ਨੇ ਤਾਂ ਕਿ ਲੋਕ ਆਪਣੀ ਜ਼ਿੰਦਗੀ ਨਾਲ ਘੱਟ ਤੋਂ ਘੱਟ ਖਿਲਵਾੜ ਕਰਨ। ਇਸ ਵਕਤ ਅਸੀਂ ਗੱਲ ਕਰਦੇ ਹਾਂ ਸਰ, ਤੁਹਾਡਾ ਨਾਮ ਜੀ?
ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਦਵਿੰਦਰ ਸਿੰਘ ਨਾਗੀ।
ਸਤਿ ਸ਼੍ਰੀ ਅਕਾਲ ਸਰ। ਅਸੀਂ ਹੁਣ ਆਪਾਂ ਦੇਖਿਆ ਕਿ ਲੋਕ ਆਪਣੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਪਏ ਨੇ, ਇੱਥੋਂ ਦੀ ਬਿਨਾਂ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਕੇ ਉਧਰ ਮੋੜ ਕੱਟਦੇ ਨੇ, ਉੱਪਰ ਦੇਖਦੇ ਨਹੀਂ।
ਇਹ ਆਪਣੇ ਨਾ ਜ਼ਿੰਦਗੀ ਦਾ ਸ਼ਾਰਟਕਟ ਕਰ ਰਹੇ ਨੇ ਤੇ ਯਮਰਾਜ ਨੂੰ ਬੁਲਾਉਂਦੇ ਨੇ ਇੱਧਰੋਂ ਟਰਨ ਕਰਕੇ। ਕਿਵੇਂ ਵੀ ਇੱਧਰੋਂ ਜਦੋਂ ਤੁਸੀਂ ਉੱਪਰ ਚੜ੍ਹਦੇ ਹੋ, ਉੱਧਰੋਂ ਟ੍ਰੈਫਿਕ ਤੇਜ਼ ਆ ਰਿਹਾ ਉੱਪਰੋਂ ਦੀ ਥੱਲੇ ਨੂੰ।
ਬਿਲਕੁਲ ਜੀ, ਬਿਲਕੁਲ।
ਟਰੱਕ ਵੀ ਆ ਰਹੇ ਨੇ, ਬੱਸਾਂ ਵੀ ਆ ਰਹੀਆਂ, ਕੰਟੇਨਰ ਆ ਰਹੇ ਨੇ, ਟਰੋਲੇ ਆ ਰਹੇ ਨੇ।
ਬਿਲਕੁਲ ਜੀ।
ਇਹਨਾਂ ਨੂੰ ਇਹ ਨਹੀਂ ਹੈਗਾ ਕਿ ਜੇ ਅਸੀਂ ਟਰਨ ਕਰਦੇ ਹਾਂ, ਉਹਨਾਂ ਦੀ ਸਪੀਡ ਜ਼ਿਆਦਾ ਹੁੰਦੀ ਉਤਰਾਈ ਤੇ, ਤੇ ਬ੍ਰੇਕਿੰਗ ਨੂੰ ਟਾਈਮ ਲੱਗਦਾ ਵਾ ਤੇ ਉਹ ਵਿੱਚ ਜਾ ਕੇ ਵੱਜ ਵੀ ਸਕਦੇ ਨੇ ਤੇ ਇਹ ਜ਼ਿੰਦਗੀ ਦੇ ਨਾਲ ਖੇਡਦੇ ਨੇ ਇਹ ਲੋਕ।
ਟਾਈਮ ਲੱਗਦਾ। ਇੱਥੇ ਸਰ ਦੇਖਿਆ ਜਾ ਸਕਦਾ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇੱਕ ਰਿਫਲੈਕਟਰ ਵੀ ਆ ਲਗਾਏ ਹੋਏ ਨੇ, ਆਹ ਰਿਫਲੈਕਟਰ ਜੋ ਨੇ ਇਹ ਲਗਾਏ ਹੋਏ ਨੇ।
ਰਿਫਲੈਕਟਰ ਇੱਥੇ ਲਾਏ ਸੀਗੇ ਇਹਨਾਂ ਨੇ ਨਾ, ਆਹ ਦੇਖੋ ਤੁਹਾਡੇ ਸਾਹਮਣੇ ਲੱਗੇ ਹੋਏ ਨੇ ਤੇ ਆਹ ਲੋਕਾਂ ਨੇ ਤੋੜਤੇ। ਫਿਰ ਇਹ ਕੰਪਲੇਂਟ ਕਰਦੇ ਨੇ ਇਸ ਪ੍ਰਸ਼ਾਸਨ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਵੀ ਪ੍ਰਸ਼ਾਸਨ ਕੁਝ ਨਹੀਂ ਕਰਦਾ। ਹੁਣ ਇਸ ਤੋਂ ਵੱਧ ਹੋਰ ਕੀ ਕਰਨ?
ਇਹ ਸਰ
ਕੰਧ ਕਰ ਦੇਣੇ ਇੱਥੇ ਪੱਕੀ
ਪ੍ਰਸ਼ਾਸਨ ਵੱਲੋਂ ਆਪਣੀ ਪੂਰਨਤਾ ਕੋਸ਼ਿਸ਼ ਜੋ ਹੈ ਕੀਤੀ ਗਈ ਹੈ, ਪ੍ਰਸ਼ਾਸਨ ਆਪਣੇ ਵੱਲੋਂ ਸਭ ਕੁਝ ਕਰ ਰਿਹਾ ਪਿਆ ਹੈ।
ਕੀਤੀ ਗਈ ਹੈ। ਹਾਂਜੀ,
ਰੋਡ ਦੇ ਦੋਨੋਂ ਤਰਫ ਅਸੀਂ ਦੇਖ ਸਕਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਇੱਕ ਫੋਮ ਦੇ ਜੋ ਹੁੰਦੇ ਆ ਲਗਾਏ ਗਏ ਆ।
ਟ੍ਰੈਫਿਕ ਦੀਆਂ ਧੱਜੀਆਂ ਉਡਾਉਂਦੇ ਨੇ ਲੋਕ, ਵੱਡੀਆਂ ਗੱਡੀਆਂ ਵਾਲੇ। ਕੋਈ ਇਹਨਾਂ ਨੂੰ ਸੈਂਸ ਨਹੀਂ ਹੈਗੀ, ਕੁਛ ਨਹੀਂ ਹੈਗਾ। ਤੁਸੀਂ ਇੱਥੇ ਖੜੇ ਹੋ, ਤੁਹਾਨੂੰ ਦੇਖ ਕੇ ਇਹ ਸਿੱਧੇ ਨਿਕਲ ਰਹੇ ਨੇ, ਨਹੀਂ ਤੇ ਹਰ ਕੋਈ ਕਹਿੰਦਾ ਵੀ ਮੈਂ ਇੱਥੋਂ ਸ਼ਾਰਟਕਟ ਲਵਾਂ ਤੇ ਉੱਪਰ ਚੜ੍ਹ ਜਾਵਾਂ। ਸਿਰਫ ਤੇ ਸਿਰਫ 2 ਤੋਂ 3 ਮਿੰਟ ਲੱਗਦੇ ਨੇ ਇੱਥੋਂ 100 ਮੀਟਰ ਤੇ ਜਾ ਕੇ ਯੂ ਟਰਨ ਲੈ ਕੇ ਤੁਸੀਂ ਉੱਪਰ ਜਾ ਸਕਦੇ ਹੋ ਟ੍ਰੈਫਿਕ ਤੋਂ, ਤਾਂ ਕਿ ਬਾਕੀ ਦਾ ਜਿਹੜਾ ਟ੍ਰੈਫਿਕ ਉਹਨੂੰ ਜ਼ਿਆਦਾ ਦਿੱਕਤ ਨਾ ਆਵੇ, ਪ੍ਰੋਬਲਮ ਨਾ ਆਵੇ।
ਸਰ, ਇੱਕ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਪਿਆ ਵਾ ਇੱਕ ਬਹੁਤ ਅੱਛਾ, ਰਿਫਲੈਕਟਿੰਗ ਟੇਪਾਂ ਤੇ ਰਿਫਲੈਕਟਿੰਗ ਸਪਰੇਅ ਪੇਂਟ ਤੁਸੀਂ ਛਿੜਕ ਰਹੇ ਪਏ ਹੋ।
ਹਾਂਜੀ, ਇਹ ਅਸੀਂ ਕਿਉਂਕਿ ਧੁੰਦ ਵੀ ਹੈਗੀ ਆ ਕਾਫੀ, ਇਹ ਤਾਂ ਈਵਨ ਰਾਤ ਨੂੰ ਵੀ ਤੇ ਧੁੰਦ 'ਚ ਵੀ ਇਹ ਕੰਮ ਕਰਦੇ ਨੇ ਇਹ ਚੀਜ਼ਾਂ। ਅਸੀਂ ਤਾਂ ਪਿਛਲੇ ਸਾਨੂੰ 10 ਦਿਨ ਹੋ ਗਏ ਆਹੀ ਕੁਛ ਕਰ ਰਹੇ ਹਾਂ ਅਸੀਂ। ਆਹ ਦੇਖ ਲਓ, ਤੁਹਾਡੇ ਸਾਹਮਣੇ ਮੁੜ ਰਿਹਾ ਵਾ, ਬਟ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਟਰਨ ਕਰਨਾ ਕਿਵੇਂ ਹੈ।
ਆ ਤੁਸੀਂ ਦੇਖ ਸਕਦੇ ਹੋ। ਹਾਂਜੀ,
ਦੇਖੋ, ਅਸੀਂ ਮਾੜਾ ਜਿਹਾ ਕਹਿੰਦੇ ਆ ਤੇ ਇਹ ਇਸ਼ਾਰਾ ਸਮਝ ਜਾਂਦੇ ਨੇ।
ਲੋਕ ਇਸ ਵਕਤ ਆਪਣੀ ਸੇਫਟੀ ਨੂੰ ਲੋਕ ਬਿਲਕੁਲ ਵੀ ਨਹੀਂ ਸਮਝਦੇ, ਆਪਣੀ ਸੇਫਟੀ ਨੂੰ ਲੋਕ ਦਾਅ ਤੇ ਲਗਾ ਕੇ ਇਸ ਵਕਤ ਡਰਾਈਵ ਕਰਦੇ ਨੇ। ਹਰ ਦੂਸਰਾ ਜਾਂ ਤੀਸਰਾ ਬੰਦਾ ਤੁਸੀਂ ਦੇਖ ਸਕਦੇ ਹੋ ਕਿ ਸ਼ਾਰਟਕਟ ਹੀ ਲੈਣਾ ਚਾਹ ਰਿਹਾ ਪਿਆ ਵਾ।
ਪਤਾ ਨਹੀਂ, ਆਹ ਦੇਖ ਲਓ ਤੁਹਾਡੇ ਸਾਹਮਣੇ, ਹੁਣ ਕੀ ਕਰੀਏ ਅਸੀਂ ਇਹਨਾਂ ਦਾ, ਹੁਣ ਕੀ ਕਰੀਏ ਦੱਸੋ ਤੁਸੀਂ?
ਹਾਂਜੀ,
ਕਿੰਨਾ ਕੁ ਅਸੀਂ, ਸਾਡੀ ਤਾਂ ਨਹੀਂ ਡਿਊਟੀ ਹੈਗੀ ਇੱਥੇ ਖੜਨ ਦੀ, ਇਹ ਤਾਂ ਆਮ ਹੀ ਸਿਵਿਕ ਸੈਂਸ ਆ ਲੋਕਾਂ ਦੀ। ਉਹ ਦੇਖ ਲਓ ਕਿੱਥੋਂ ਟਰਨ ਕਰ ਰਿਹਾ, ਪਿਛਲੀ ਗੱਡੀ ਰੁਕ ਗਈ।
ਆਹ ਦੇਖੋ, ਉਧਰ ਟਰੱਕ ਦੇਖੋ ਕਿੰਨੇ ਆ ਰਹੇ ਨੇ।
ਪਿਛਲੀ ਗੱਡੀ ਵੀ ਬਿਲਕੁਲ ਦਿਖ ਰਹੀ।
ਉਹ ਹੁਣ ਪਿੱਛੇ ਟਰੱਕ ਦੇਖੋ ਤੁਸੀਂ, ਕੰਟੇਨਰ ਦੇਖੋ ਕਿੰਨੇ ਆ ਰਹੇ ਨੇ।
ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਵੱਡੇ ਵੱਡੇ ਕੰਟੇਨਰ ਟਰੱਕ ਆ ਰਹੇ ਪਏ ਨੇ ਤੇ ਇਹਨਾਂ ਦੀ ਬ੍ਰੇਕ ਹੈ, ਜੋ ਬ੍ਰੇਕਿੰਗ ਸਿਸਟਮ ਹੈ, ਉਸ ਨੂੰ ਵੀ ਸਮੇਂ ਲੱਗਦਾ ਵਾ, ਬ੍ਰੇਕ ਲੱਗਣ ਨੂੰ ਵੀ ਸਮੇਂ ਲੱਗਦਾ ਹੈ। ਇਹਨਾਂ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਜਾ ਰਿਹਾ, ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਪਿਆ ਹੈ ਕਿ ਆਪਣੀ ਜ਼ਿੰਦਗੀ ਨੂੰ ਦਾਅ ਤੇ ਨਾ ਲਗਾਇਆ ਜਾਵੇ ਅਤੇ ਲਾਈਫ ਦੇ ਵਿੱਚ ਡੈਥ ਦਾ ਸ਼ਾਰਟਕਟ ਨਾ ਅਪਣਾਇਆ ਜਾਵੇ। ਤੁਸੀਂ ਦੇਖ ਸਕਦੇ
ਨਹੀਂ, ਲੋਕਾਂ ਨੂੰ ਪਤਾ ਵੀ ਹੈ ਕਿ ਅੱਗੇ ਹੈਗਾ ਵਾ ਕੱਟ, ਤਾਂ ਵੀ ਇਹ ਨਹੀਂ ਮੁੜਦੇ ਹੈਗੇ ਲੋਕ। ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦੀ ਇਹਨਾਂ ਲੋਕਾਂ ਨੂੰ।
ਤੁਹਾਡੇ ਵੱਲੋਂ ਹੁਣ ਤੱਕ ਕਿੰਨੀ ਥਾਵਾਂ ਤੇ ਜਿਹੜੇ ਆਹ ਰਿਫਲੈਕਟਰਸ ਲਗਾਏ ਗਏ ਨੇ?
ਰਿਫਲੈਕਟਰ ਅਸੀਂ ਕਾਫੀ ਲਗਾਤੇ ਨੇ, ਇੱਧਰ ਲਾਇਆ ਹੋਇਆ, ਅੱਗੇ ਟ੍ਰੈਫਿਕ ਨੂੰ ਡਾਇਵਰਟ ਕਰਨ ਲਈ ਪੋਲ ਲਾਏ ਸੀ NHAI ਵਾਲਿਆਂ ਨੇ, ਤੇ ਉਹਦੇ ਤੇ ਅਸੀਂ ਕ੍ਰਾਸ ਲਗਾਏ ਸੀਗੇ ਰੈੱਡ ਕਲਰ ਦੇ, ਵੀ ਰਾਤ ਨੂੰ ਧੁੰਦ ਦੇ ਵਿੱਚ ਇਹਨਾਂ ਦਾ ਬਚਾਅ ਹੋ ਸਕੇ।
ਓਕੇ ਜੀ,
ਕਿਉਂਕਿ ਜਿੱਦਣ ਅਸੀਂ ਲਾਇਆ ਉਸ ਤੋਂ ਇੱਕ ਦਿਨ ਪਹਿਲਾਂ ਹੀ ਮੇਰੇ ਦੋਸਤ ਦਾ ਐਕਸੀਡੈਂਟ ਹੋਣ ਲੱਗਿਆ ਸੀ ਰਾਤ ਨੂੰ 1:30 ਵਜੇ, ਤੇ ਉਹਨੇ ਫਿਰ ਮੈਨੂੰ ਸਪੈਸ਼ਲੀ ਕਿਹਾ, ਕਹਿੰਦਾ ਭਾਜੀ ਉੱਥੇ ਜ਼ਰੂਰ ਲਗਾ ਗਿਆ, ਮੈਂ ਮਰਦਾ ਬਚਿਆ ਵਾਂ। ਤੇ ਮੈਂ ਤੇ ਮੇਰਾ ਦੋਸਤ ਆ ਗੈਰੀ ਆ ਮੇਰੇ ਨਾਲ ਖੜਾ, ਇਹ ਅਸੀਂ ਰਾਤੀ ਜਾ ਕੇ ਉੱਥੇ ਟੇਪਾਂ ਲਾ ਕੇ ਆਏ ਆ।
ਬਕਲਾਵੀ ਦੇ ਬਿਲਕੁਲ ਅੱਗੇ।
ਓਕੇ ਜੀ, ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਟਰੱਕ ਵਾਲੇ ਵੀ ਕੱਟ ਲੈਣ ਦੀ ਇੱਥੋਂ ਦੀ ਦੇਖ ਲਓ ਕਿੰਨਾ Wrong ਆਉਂਦੇ ਨੇ ਲੋਕ ਇੱਥੇ ਜੀ।
ਉਹਨੂੰ ਪੁੱਛ ਯਾਰ ਕਿੱਧਰ ਜਾਣਾ ਉਹਨੂੰ। ਆਹ ਦੇਖ ਲਓ ਯਾਰ, ਸਿੱਧਾ
ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਗਾਉਣ ਤੋਂ ਬਿਲਕੁਲ ਵੀ ਨਹੀਂ ਝਿਜਕਦੇ। ਪਲ ਪਲ ਤੇ ਹਰ ਦੂਸਰੀ ਜਾਂ ਤੀਸਰੀ ਗੱਡੀ ਰੋਂਗ ਲੈ ਕੇ ਰੋਂਗ ਟਰਨ ਲੈਣ ਨੂੰ ਪਸੰਦ ਕਰਦੀ ਹੈ, ਥੋੜਾ ਜਿਹਾ ਅੱਗੇ ਜਾਣਾ ਨਹੀਂ ਪਸੰਦ ਕਰਦੇ।
ਇਹਨਾਂ ਨੂੰ ਆਹ ਦੇਖ ਲਓ ਕਿੰਨਾ, ਆਹ ਦੇਖ ਲਓ ਖੜੇ ਨੇ ਅੱਗੇ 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 ਨਹੀਂ ਅੱਗੇ ਆਓ।
ਤੁਸੀਂ ਇਹ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਹੈ ਜੋ ਉਸ ਦੇ ਵੱਲੋਂ ਕਿ ਇੱਥੇ ਪਹਿਲਾਂ ਲਗਾ ਚੁੱਕੇ ਨੇ, ਫਿਰ ਵੀ
ਉਹ ਦੇਖ ਲਓ, ਕਹਿਣ ਦੇ ਬਾਵਜੂਦ ਉਹ ਬੰਦਾ ਕਹਿਣ ਦੇ ਬਾਵਜੂਦ ਵੀ ਨਹੀਂ ਮੁੜਿਆ, ਮੋੜ ਕੇ ਹੀ ਹਟੀ ਆ ਗੱਡੀ ਉਸ ਬੰਦੇ ਨੇ ਇੰਨੇ ਕਿ ਇਹ
ਤੇ ਇਹੀ ਸਮੇਂ 'ਚ ਜੇ ਉੱਪਰੋਂ ਕੋਈ ਤੇਜ਼ ਗੱਡੀ ਉਤਰ ਆਵੇ ਜੀ,
ਆਹ ਦੇਖ ਲਓ, ਅੱਗੋਂ ਹੱਸ ਰਹੇ ਨੇ, ਦੰਦ ਕੱਢ ਰਹੇ ਨੇ। ਦੇਖੋ ਤੁਹਾਡੇ ਸਾਹਮਣੇ ਆ PB 10 FL 9555। ਇਹ ਕੀ ਖਾਸੀਅਤ ਹੈ ਨਹੀਂ ਦੱਸੋ? ਹੱਸ ਕੇ ਕੀ ਸ਼ੋਅ ਕਰਨਾ ਚਾਹੁੰਦੇ ਵੀ ਅਸੀਂ ਬੇਵਕੂਫ ਆ ਜਿਹੜਾ ਟ੍ਰੈਫਿਕ ਨੂੰ ਅੱਗੇ ਕਰ ਰਹੇ ਆ? ਉਹ ਅੱਗੋਂ ਦੰਦ ਕੱਢੀ ਜਾਂਦੇ ਨੇ ਦੇਖੋ।
ਉੱਪਰੋਂ ਇਸੇ ਦੌਰਾਨ ਮੰਨ ਲਓ ਉੱਪਰੋਂ ਜੇ ਵੱਡੀ ਗੱਡੀ, ਬੱਸ, ਟਰੱਕ ਜਾਂ ਕੋਈ ਹੋਰ ਗੱਡੀ, ਕੰਟੇਨਰ ਵਗੈਰਾ ਆ ਜਾਵੇ ਤੇ ਉਹਦੀਆਂ ਬ੍ਰੇਕਾਂ ਲੱਗਣੀਆਂ ਕਾਫੀ ਮੁਸ਼ਕਲ ਹੋ ਜਾਂਦੀ।
ਬਹੁਤ ਮੁਸ਼ਕਲ ਹੁੰਦੀਆਂ ਨੇ। ਕੰਟੇਨਰ ਤੇ ਜਿਹੜੇ ਵੱਡੇ ਟਰਾਲੇ ਨੇ, ਉਹਨਾਂ ਦੀਆਂ ਬ੍ਰੇਕਾਂ ਬਹੁਤ ਮੁਸ਼ਕਲ ਨਾਲ ਲੱਗਦੀਆਂ ਜੋ ਸਪੀਡ ਤੇ ਹੁੰਦੇ ਨੇ। ਫਿਰ ਵਿੱਚ ਵੱਜਦੇ ਨੇ, ਫਿਰ ਕਹਿੰਦੇ ਟਰੱਕ ਵਾਲੇ ਦਾ ਕਸੂਰ ਸੀਗਾ ਉਹਨਾਂ ਦਾ, ਉਹਨਾਂ ਨੇ ਜੀ ਉਹਨੂੰ ਮਾਰਨ ਕੁੱਟਣ ਤੇ ਚਲੇ ਜਾਂਦੇ ਨੇ। ਫਿਰ ਕਸੂਰ ਭਾਵੇਂ ਇਹਨਾਂ ਛੋਟੀ ਗੱਡੀ ਵਾਲਿਆਂ ਦਾ ਹੋਵੇ, ਪਰ ਕਸੂਰ ਇਹ ਵੱਡੀਆਂ ਗੱਡੀਆਂ ਦਾ ਕੱਢਣਗੇ।
ਤੁਸੀਂ ਦੇਖ ਸਕਦੇ ਹੋ ਕਿ ਲੋਕ ਜੋ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਗਾਉਣ ਤੋਂ ਬਿਲਕੁਲ ਵੀ ਨਹੀਂ ਝਿਜਕਦੇ। ਇੱਥੇ ਪ੍ਰਸ਼ਾਸਨ ਵੱਲੋਂ ਆਪਣਾ ਕੰਮ ਕਰ ਦਿੱਤਾ ਗਿਆ ਹੈ, ਉਤੋਂ ਫਿਰ ਵੀ ਲੋਕਾਂ ਨੇ ਉਹ ਪ੍ਰਸ਼ਾਸਨ ਵੱਲੋਂ ਲਗਾਏ ਗਏ ਜੋ ਪੋਲ ਸੀਗੇ ਉਹ ਉਖਾੜ ਕੇ ਸੁੱਟ ਦਿੱਤੇ ਆ ਤਾਂ ਕਿ ਉਹ ਆਪਣੀ ਮੌਤ ਦਾ ਸ਼ਾਰਟਕਟ ਆਸਾਨੀ ਨਾਲ ਲੈ ਸਕਿਆ। ਤੁਸੀਂ ਦੇਖ ਸਕਦੇ ਹੋ ਕਿ ਪਿੱਛੋਂ ਤੇਜ਼ ਰਫ਼ਤਾਰ ਨਾਲ ਗੱਡੀ ਆ ਰਹੀ ਸੀ ਤੇ ਬਾਈਕ ਸਵਾਰ ਨੇ ਬਿਨਾਂ ਦੇਖੇ ਉਹਨੂੰ ਫਟਾਫਟ ਮੋੜਨ ਦੀ ਕੀਤੀ। ਇਹ ਜਿਹੜਾ ਲਾਈਫ ਦਾ ਜੋ ਸ਼ਾਰਟਕਟ ਹੈ, ਪੰਜਾਬ ਕੇਸਰੀ jagbani ਦੇ ਰਾਹੀਂ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਲੋਕਾਂ ਨੂੰ ਸੁਚੇਤ ਹੋਣ ਦੀ ਜ਼ਿਆਦਾ ਜ਼ਰੂਰਤ ਹੈ ਅਤੇ ਲਾਈਫ ਦੇ ਵਿੱਚ ਸ਼ਾਰਟਕਟ ਹੱਲ ਨਹੀਂ ਹੁੰਦਾ ਹਰ ਚੀਜ਼ ਦਾ। ਆਪਣੀ ਜ਼ਿੰਦਗੀ ਨੂੰ ਹਮੇਸ਼ਾ ਹੀ ਸਾਵਧਾਨੀ ਨਾਲ ਚਲਾਉਣਾ ਚਾਹੀਦਾ ਹੈ। ਲੋਕ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਖੜੇ ਖੜੇ ਹੀ ਇਸ ਵਕਤ 10 ਤੋਂ 20 ਗੱਡੀਆਂ ਜੋ ਹੈ ਬਿਲਕੁਲ ਹੀ ਰੋਂਗ ਕੱਟ, ਬਿਲਕੁਲ ਰੋਂਗ ਡਰਾਈਵ ਕਰ ਰਹੀਆਂ ਨੇ। ਇਹ ਸਾਰੀ ਫਿਰ ਗਲਤੀ ਜਦੋਂ ਪ੍ਰਸ਼ਾਸਨ ਦੀ ਮੰਨ ਲਿੱਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕਾਂ ਵੱਲੋਂ ਕਿੰਨੀ ਅਣਗਹਿਲੀ ਕੀਤੀ ਜਾ ਰਹੀ ਪਈ ਹੈ। ਅਸੀਂ ਲੋਕਾਂ ਤੋਂ ਹੀ ਗੁਜ਼ਾਰਿਸ਼ ਕਰਾਂਗੇ ਕਿ ਜਿਹੜੀ ਡਰਾਈਵਿੰਗ ਹੈ ਉਹ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਾਵਧਾਨ ਹੋ ਕੇ ਕੀਤੀ ਜਾਵੇ। ਫਿਲਹਾਲ ਹਲੇ ਧੁੰਦਾਂ ਦਾ ਮੌਸਮ ਵੀ ਚੱਲਦਾ ਪਿਆ ਵਾ। ਧੁੰਦਾਂ ਦੇ ਮੌਸਮ ਦੇ ਵਿੱਚ ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਜੋ ਡਰਾਈਵਿੰਗ ਹੈ ਉਹ ਬਹੁਤ ਹੀ ਧਿਆਨ ਦੇ ਨਾਲ ਕੀਤੀ ਜਾਵੇ। ਸਾਡੇ ਨਾਲ ਜੁੜੇ ਰਹੋ jagbani ਤੇ। ਧੰਨਵਾਦ।